ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਇਹ ਰਹਿਣਗੇ ਜੀ ਪਿਓਰ ਚਿਨੌਨ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ। ਸ਼ਰਟ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ। ਬਾਟਮ ਤੁਹਾਨੂੰ ਮਿਲੇਗੀ ਕਰੇਪ ਦੀ, ਕਰੇਪ ਸਿਲਕ ਦੀ ਬਾਟਮ ਮਿਲੇਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ, ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਜਿਹੜਾ ਵੀ ਸੂਟ ਪਸੰਦ ਹੁੰਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਵੀ ਸੂਟ ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ ਰਹਿਣਗੇ, ਐਸਕੇ ਹਾਈ ਬ੍ਰਾਂਡ ਦੇ ਸੂਟ ਰਹਿਣਗੇ। ਬਹੁਤ ਹੀ ਸੋਹਣੀ ਐਮਬ੍ਰੋਇਡਰੀ ਰਹੇਗੀ, ਰੇਸ਼ਮ ਵਰਕ ਰਹੇਗਾ, ਪੈਚ ਵਰਕ ਦਾ ਕੰਮ ਕੀਤਾ ਗਿਆ। ਪਲੇਨ ਬਾਟਮ ਮਿਲੇਗੀ, ਨਾਲ ਰਹੇਗਾ ਦੁਪੱਟਾ, ਪੈਚ ਵਰਕ ਕੀਤਾ ਹੋਇਆ ਦੁਪੱਟੇ ਤੇ, ਬਾਟਮ ਪਲੇਨ ਰਹੇਗੀ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਬਹੁਤ ਹੀ ਪਿਆਰੇ ਸੂਟ ਨੇ, ਪਾਰਟੀ ਵੇਅਰ ਸੂਟ ਰਹਿਣਗੇ। ਸ਼ਿਮਰ ਦਾ ਸੂਟ ਰਹੇਗਾ, ਹੈਵੀ ਐਮਬ੍ਰੋਇਡਰੀ ਰਹੇਗੀ, ਆਰੀ ਵਰਕ ਕੀਤਾ ਗਿਆ, ਹੈਂਡ ਵਰਕ ਦੀ ਐਮਬ੍ਰੋਇਡਰੀ ਰਹੇਗੀ, ਫੁੱਲ ਫਰੰਟ ਦੇ ਅੱਗੇ ਵਰਕ ਰਹੇਗਾ, ਪਲੇਨ ਬਾਟਮ ਮਿਲੇਗੀ ਕਰੇਪ ਦੀ, ਪਿਓਰ ਕਰੇਪ ਸ਼ਿਮਰ ਦਾ ਦੁਪੱਟਾ ਰਹੇਗਾ। ਬਹੁਤ ਹੀ ਸੋਹਣੇ ਕਲਰ ਨੇ, ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਮਿਲੇਗਾ। ਇਹ ਜਿਹੜੇ ਸੂਟ ਰਹਿਣਗੇ, viscose organza digital print shirt ਰਹੇਗੀ, ਹੈਵੀ ਹੈਂਡ ਵਰਕ ਰਹੇਗਾ ਨੈਕ ਦੇ ਉੱਪਰ, ਪਿਓਰ ਕਰੇਪ ਦੀ ਬਾਟਮ ਰਹੇਗੀ। ਬਹੁਤ ਹੀ ਸੋਹਣਾ ਬਾਟਮ ਦੇ ਅੱਗੇ, ਪੌਂਚੇ ਦੇ ਅੱਗੇ ਵਰਕ ਰਹੇਗਾ, ਚਿਨੌਨ ਦਾ ਦੁਪੱਟਾ ਮਿਲੇਗਾ, ਗੋਟਾ ਪੱਤੀ ਦਾ ਵਰਕ ਕੀਤਾ ਹੋਇਆ ਮਿਲੇਗਾ। ਜਿਹੜੇ ਅਗਲੇ ਸੂਟ ਨੇ, ਇਹ ਵੀ ਬਹੁਤ ਹੀ ਪਿਆਰੇ ਸੂਟ ਰਹਿਣਗੇ। ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਦੁਪੱਟਾ ਰਹੇਗਾ, pure viscose muslin digital print ਦੁਪੱਟਾ ਰਹੇਗਾ, ਆਲ ਓਵਰ ਸੂਟ ਰਹੇਗਾ। ਬਹੁਤ ਹੀ ਪਿਆਰੇ ਕਲਰ ਨੇ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਪ੍ਰਾਈਸ ਆਪਾਂ ਮੈਂਸ਼ਨ ਕੀਤਾ ਹੋਇਆ। ਜਿਹੜਾ ਵੀ ਸੂਟ ਪਸੰਦ ਹੁੰਦਾ, ਉਹ ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਜਿਹੜੇ ਅਗਲੇ ਸੂਟ ਆਣਗੇ, ਸਾਰਾ ਸੂਟ ਤੁਹਾਨੂੰ ਕਾਟਨ ਦਾ ਹੀ ਮਿਲੇਗਾ। ਬਹੁਤ ਹੀ ਸੋਹਣੇ ਕਲਰ ਨੇ, ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਇਹ ਤੁਹਾਨੂੰ ਘੱਟ ਪ੍ਰਾਈਸ ਵਿੱਚ ਮਿਲ ਜਾਣਗੇ। ਕੋਈ ਸੂਟ ਤੁਸੀਂ ਬਾਈ ਇਹਨਾਂ ਵਿੱਚੋਂ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।